ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰਮਦਾਸ ਦੇ ਇਲਾਕੇ ਦੇ ਵਿੱਚ ਪਿੰਡ ਨੰਗਲ ਸੋਹਲ ਤੇ ਹੋਰ ਪਿੰਡਾਂ ਦੇ ਵਿੱਚ ਫਤਿਹਗੜ੍ਹ ਚੂੜੀਆਂ ਸੈਂਟਰ ਗੁਰਦੁਆਰਾ ਸਾਹਿਬ ਤੋਂ NRI ਵੀਰਾਂ ਦੇ ਸਹਿਯੋਗ ਦੇ ਨਾਲ ਰਸਦਾਂ ਸੰਗਤਾਂ ਦੇ ਘਰਾਂ ਤੱਕ ਪਹੁੰਚਾਈਆਂ ਨੇ। ਹੋਰ ਵੀ ਅੱਗੇ ਵੀ ਟਰਾਲੀਆਂ ਜਾ ਰਹੀਆਂ ਨੇ, ਜਿਹੜੀਆਂ ਸੰਗਤਾਂ ਦੀ ਸੇਵਾ ਕਰ ਰਹੀਆਂ ਨੇ। ਇਹ ਟਰਾਲੀਆਂ ਬਰਨਾਲੇ ਤੋਂ ਆਈਆਂ ਨੇ। ਵੇਖੋ, ਚਾਰ ਚੁਫੇਰੇ ਫਸਲਾਂ ਤਬਾਹ ਹੋ ਗਈਆਂ, ਪਾਣੀ ਬਹੁਤ ਫਿਰਿਆ, ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਤਾਂ ਇਹ ਪਰਮਾਤਮਾ ਦੀ ਮਰਜ਼ੀ ਹੈ, ਪਰ ਬਹੁਤ ਜ਼ਿਆਦਾ ਨੁਕਸਾਨ ਹੋਣ ਕਰਕੇ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਵੀ ਬੜੀ ਸੇਵਾ ਕਰ ਰਹੀਆਂ ਨੇ। ਤੇ ਜਿਹੜੇ ਵੀਰ ਰਸਦਾਂ ਲੈ ਕੇ ਆਉਂਦੇ ਨੇ, ਉਹਨਾਂ ਨੂੰ ਇਹ ਬੇਨਤੀ ਹੈ ਕਿ ਪਿੱਛੇ ਤੁਹਾਨੂੰ ਰੋਕਿਆ ਵੀ ਜਾਂਦਾ ਕਿ ਭਾਈ ਗਾਂਹ ਨਾ ਜਾਓ, ਅੱਗੇ ਬੜਾ ਰਾਸ਼ਨ ਚਲ ਗਿਆ। ਪਰ ਕਈ ਪਿੰਡ ਇਦਾਂ ਦੇ ਵੀ ਆ ਜਿੱਥੇ ਉਹਨਾਂ ਵੇਖੋ ਟਰਾਲੀਆਂ ਦੇ ਵਿੱਚੋਂ ਪਾਣੀ ਦੇ ਵਿੱਚੋਂ ਦੀ ਲੰਘ ਰਹੀਆਂ, ਸੜਕ ਤੇ ਵੀ ਪਾਣੀ ਆ। ਇੱਧਰ ਲੋਕ ਡਰਦੇ ਨਹੀਂ ਆਉਂਦੇ ਵੀ ਸ਼ਾਇਦ ਅੱਗੇ ਪਾਣੀ ਨਾ ਹੋਵੇ, ਪਰ ਉਹਨਾਂ ਪਿੰਡਾਂ ਦੇ ਵਿੱਚ ਰਸਦ ਫਿਰ ਘੱਟ ਪਹੁੰਚਦੀ ਆ। ਤੇ ਅੱਜ ਸਾਡੇ NRI ਵੀਰਾਂ ਵੱਲੋਂ ਜਿਵੇਂ ਲੋੜ ਆ ਟਾਰਚਾਂ ਦੀ, ਹੋਰ ਬੱਚਿਆਂ ਦੇ ਪੈਡ ਜਿੱਦਾਂ ਹੋਏ, ਇਦਾਂ ਹੋਰ ਵੀ ਚੀਜ਼ਾਂ ਬਹੁਤ ਲੋੜ ਆ। ਸੁੱਕੀ ਰਸਦ ਜਿਵੇਂ ਹੋਈ, ਉਹ ਸਾਰੀਆਂ ਸੰਗਤਾਂ ਸੇਵਾ ਕਰ ਰਹੀਆਂ ਨੇ। ਤੇ ਇੱਕ ਹੋਰ ਜ਼ਰੂਰੀ ਬੇਨਤੀ ਹੈ ਕਿ ਭਾਈ ਜਦੋਂ ਵੀ ਤੁਸੀਂ ਰਾਸ਼ਨ ਲਿਆਉਂਦੇ ਹੋ, ਘਰ ਘਰ ਜਾ ਕੇ ਵੰਡ ਪੁੱਛੋ। ਕਈ ਲੋਕ ਸੜਕਾਂ ਦੇ ਉੱਤੇ ਰੁਕੇ ਨੇ, ਖਲੋਤੇ ਨੇ, ਉਹ ਇੱਕੋ ਇੱਕੋ ਪਰਿਵਾਰ ਦੇ ਚਾਰ ਚਾਰ ਪੰਜ ਪੰਜ ਹੀ ਆਪਣੇ ਘਰ ਲੈ ਜਾਂਦੇ ਨੇ ਤੇ ਕੁਝ ਘਰ ਰਹਿ ਜਾਂਦੇ ਨੇ। ਜਦੋਂ ਵੀ ਰਾਸ਼ਨ ਵੰਡਣਾ, ਘਰ ਘਰ ਜਾ ਕੇ ਉਹਨਾਂ ਨੂੰ ਦਿਓ ਲੋੜ ਮੁਤਾਬਕ, ਜਿਹੜੀ ਚੀਜ਼ ਦੀ ਲੋੜ ਹੈ ਭਾਈ, ਉਹਨਾਂ ਦੀ ਮਦਦ ਕਰਨੀ ਚਾਹੀਦੀ ਆ, ਕਿਉਂਕਿ ਸਮਾਂ ਜਦੋਂ ਬਿਪਤਾ ਦਾ ਆਵੇ ਤੇ ਇਦਾਂ ਫਿਰ ਸਿੱਖ ਸੰਗਤਾਂ ਸੇਵਾ ਵੀ ਕਰਦੀਆਂ ਨੇ। ਪਰ ਕੁਝ ਲੋਕ ਇਦਾਂ ਦੇ ਨੇ ਜਿਹੜੇ ਇੱਕ ਇੱਕ ਪਰਿਵਾਰ ਦੇ ਚਾਰ ਚਾਰ ਪੰਜ ਪੰਜ ਹੀ ਸੜਕਾਂ ਤੇ ਖਲੋਤੇ ਨੇ, ਸਾਨੂੰ ਦੇ ਦਿਓ, ਅਸੀਂ ਵੱਖਰੇ ਵੱਖਰੇ ਆ। ਪਰ ਜੇ ਘਰ ਘਰ ਜਾ ਕੇ ਲੋੜਵੰਦ ਚੀਜ਼ਾਂ ਉਹਨਾਂ ਨੂੰ ਦਿੱਤੀਆਂ ਜਾਣ, ਜੋ ਵੀ ਚਾਹੀਦਾ, ਉਹਦੇ ਮੁਤਾਬਕ ਫਿਰ ਹਰ ਇੱਕ ਦੀ ਜਿਹੜੀ ਹੈ ਉਹ ਲੋੜ ਪੂਰੀ ਹੋ ਸਕਦੀ ਹੈ, ਹਰ ਘਰ ਦੇ ਵਿੱਚ ਜ਼ਰੂਰਤਮੰਦ ਸਮਾਨ ਪਹੁੰਚ ਸਕਦਾ ਹੈ। ਇਸ ਕਰਕੇ ਬੇਨਤੀ ਹੈ, ਵੇਖੋ ਚਾਰ ਚੁਫੇਰੇ ਪਾਣੀ ਦੇ ਸਮੁੰਦਰ ਵਗ ਰਹੇ ਨੇ, ਸਮੁੰਦਰ ਵਗ ਰਹੇ ਨੇ। ਇਹਨਾਂ ਘਰਾਂ ਦੇ ਵਿੱਚ ਹੁਣ ਵੇਖੋ ਕਿਲੋ ਵੀ ਚੌਲ ਵੀ ਇਹਨਾਂ ਨੂੰ ਆਸ ਨਹੀਂ ਹੈ ਕਿ ਸਾਨੂੰ ਮਿਲ ਜਾਣ ਕਿਤੇ। ਇੱਦਾਂ ਦਾ ਮਤਲਬ ਮਾਹੌਲ ਬਣਿਆ ਪਿਆ। ਬਹੁਤ ਜ਼ਿਆਦਾ ਪੰਜਾਬ ਵਿੱਚ ਨੁਕਸਾਨ ਹੋਇਆ, ਬਹੁਤ ਜ਼ਿਆਦਾ। ਇਹ ਕਦੇ ਵੀ ਇੰਨਾ ਨੁਕਸਾਨ ਜਿਹੜਾ ਇਹ ਘਾਟਾ ਪੂਰਾ ਨਹੀਂ ਕੋਈ ਕਰ ਸਕਦਾ, ਇਹ ਤੇ ਪਰਮਾਤਮਾ ਹੀ ਆ ਜਿੰਨਾ ਨੁਕਸਾਨ ਹੋ ਗਿਆ। ਸਾਰੇ ਪੰਜਾਬ ਦੇ ਵਿੱਚ ਐਰਕਾਂ ਬਹੁਤ ਜ਼ਿਆਦਾ ਨੁਕਸਾਨ, ਫਿਰੋਜ਼ਪੁਰ, ਹੋਰ ਇਲਾਕਿਆਂ ਦੇ ਵਿੱਚ ਵੀ ਪਾਣੀ, ਜਿਵੇਂ ਸੁਲਤਾਨਪੁਰ ਲੋਧੀ ਆਇਆ, ਇੱਦਾਂ ਕਈ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ, ਪਿੰਡਾਂ ਦੇ ਪਿੰਡ ਤਬਾਹ ਹੋ ਗਏ ਨੇ। ਇੱਥੇ ਹੁਣੇ ਪਿੱਛੇ ਦੋ ਤਿੰਨ ਪਸ਼ੂ, ਚਾਰ ਪੰਜ ਪਏ ਸੀ, ਕਿਸੇ ਦੇ ਰੁੜ੍ਹ ਕੇ ਆਏ। ਵੇਖੋ, ਇਹ ਵੀ ਨਹੀਂ ਪਤਾ ਵੀ ਕਿਹਦੇ ਪਸ਼ੂ ਨੇ, ਕਿਹਦੇ ਨਹੀਂ, ਇਹਨਾਂ ਇੱਥੋਂ ਤੱਕ ਨਹੀਂ ਪਤਾ।
ਤੇ ਇਹ ਸਾਰਾ ਜਿਹੜਾ ਨੁਕਸਾਨ ਹੈ, ਇਹ ਘਾਟਾ ਕਦੀ ਵੀ ਪੂਰਾ ਨਹੀਂ ਹੋ ਸਕਦਾ, ਭਾਵੇਂ ਸਰਕਾਰਾਂ ਜਿੰਨੀ ਮਰਜ਼ੀ ਹਮਾਇਤ। ਕਿਸੇ ਨੇ ਕੀ ਕਰਨੀ ਹੈ ਭਾਈ, ਜਿੰਨੀਆਂ ਜਿੰਨੀਆਂ ਫਸਲਾਂ 50-50, 60-60 ਹਜ਼ਾਰ ਤੋਂ ਲੈ ਕੇ ਲੱਖ ਲੱਖ ਰੁਪਈਏ ਤੱਕ ਫਸਲ ਨਿਕਲਦੀ ਹੈ, ਤੇ ਸਰਕਾਰ ਵੱਧ ਤੋਂ ਵੱਧ 5000 ਦੇ ਦਿੰਦੀ ਹੈ ਮੁਆਵਜ਼ੇ, ਬਸ ਇਹਦੇ ਨਾਲ ਕੀ ਬਣੇਗਾ? ਸੋ ਇਸ ਕਰਕੇ ਜਿੰਨੀਆਂ ਵੀ ਸੰਗਤਾਂ ਆ ਰਹੀਆਂ, ਉਹਨਾਂ ਨੂੰ ਬੇਨਤੀ ਹੈ ਕਿ ਭਾਈ ਘਰ ਘਰ ਜਾ ਕੇ ਪੁੱਛੋ, ਲੋੜ ਮੁਤਾਬਕ ਜੋ ਵੀ ਕਿਸੇ ਨੂੰ ਚੀਜ਼ ਦੀ ਲੋੜ ਹੈ ਉਹ ਦਿੱਤੀ ਜਾਵੇ। ਸੋ ਇਹ NRI ਵੀਰਾਂ ਵੱਲੋਂ ਇਹ ਸਹਿਯੋਗ ਕੀਤਾ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿੱਚੋਂ ਆਵੇ ਆਵੇ ਗਰੁੱਪ 'ਚ ਪਾ ਦੀ ਵੀਡੀਓ ਸਾਰੀਆਂ ਇਹਨਾਂ ਨੂੰ, ਆਪਣੇ ਸੈਂਟਰ ਗੁਰਦੁਆਰੇ ਭੈਣ ਦੂਜੇ ਪਾਸੇ।
ਗੋਡਿਆਂ ਤੱਕ ਪਾਣੀ ਕਰਨ ਦੇ। ਆਹੋ।
ਬੋਰਡ ਬਣਾ।
ਲੈ ਲਓ, ਇਹਨਾਂ ਕੋਲ ਦੁੱਧ ਵਾਧੂ। ਉਹ ਹੋਰ ਕੋਈ ਦਵਾਈ ਦਵੂਈ ਲੈ ਲਓ, ਉਹ ਦਵਾਈ ਦਵੂਈ ਲੈ ਲਓ।
ਉਹ ਕਰਨਾ ਆਈ ਤੇਰਾ ਫੋਨ ਇਹਦੇ ਵਿੱਚ ਦੇ ਦੇਣਾ ਹੀ ਆਪਾਂ ਉਹਨਾਂ ਨੂੰ। ਤੁਹਾਡਾ ਫੋਨ ਸੀ
ਦੋ ਤਿੰਨ ਵਾਹਵਾ ਹੀ ਡੰਗਰ ਜੇ।
ਅਮਰਵੀਰ ਵੀਰ ਫੋਨ ਤੁਹਾਡੇ ਕੋਲ ਆ? ਇਹ ਨਿਕਲੇ ਨਹੀਂ ਹੋਣੇ।
ਕਿੰਨੇ ਕਿੰਨੇ ਬਾਬਾ ਜੀ ਫੁੱਲ ਜਿੱਦਾਂ
ਪਾਣੀ ਦੀ ਆ, ਪਾਣੀ।
ਉਹ ਸੇਵਾ ਹੀ ਕਰਨੀ, ਤੁਸੀਂ ਖਾਣੀ।
ਜੋ ਕਰਦਾ ਸੇਵਾ।
ਇਹ ਨਹੀਂ ਖਾਣੇ। ਬੋਰਡ ਬਣਾ।
ਪਾਣੀ ਪੂਣੀ ਪੀਣ। ਹੈ ਕੀ ਲੈ ਲਓ, ਇਹਨਾਂ ਕੋਲ ਦੁੱਧ ਵਾਧੂ। ਉਹ ਹੋਰ ਕੋਈ ਦਵਾਈ ਦੂਈ ਲੈ ਲਓ, ਉਹ ਦਵਾਈ ਦੂਈ ਲੈ ਲਓ।
ਥੱਲੇ ਥੱਲੇ ਥੱਲੇ
ਵਾਹਿਗੁਰੂ।
ਬਿਸਕੁਟ ਦੇਣਾ ਆ ਤੈਨੂੰ ਆਲਾ ਰਸ ਵੀ ਫੜਾ ਇਹਨਾਂ ਨੂੰ। ਰਸ ਟਿਊਬ ਦੋ, ਮੱਛਰਾਂ ਵਾਲੀ ਟਿਊਬ ਦੋ। ਆ ਲੋ ਕਰਨ।
ਟਾਰਚ ਹੈਗੀ, ਟਾਰਚ ਹੈਗੀ, ਹੈਗੀ ਆ ਟਾਰਚ।
ਓਡੋਮਾਸ ਦੇ ਦਿੱਤੀ ਮੈਂ, ਦੇ ਦਿੱਤੀ ਓਡੋਮਾਸ। ਬਸ ਕਰੋ, ਓਡੋਮਾਸ ਦੇ ਦਿੱਤੀ ਆ, ਫੜੋ ਬਾਬੇ, ਦੇ ਦਿਓ ਵਾਪਸ।
ਪਾਣੀ ਨਹੀਂ ਚਾਹੀਦਾ।
ਹੋਰ ਕੋਈ ਚੀਜ਼ ਚਾਹੀਦੀ ਕਰਨ ਨੂੰ? ਦਵਾਈ ਦੇ ਦੇ ਕਰਨ ਥੋੜੀ ਇਹਨਾਂ ਨੂੰ।
ਬਹੁਤ ਤੇਜ਼ ਪਾਣੀ, ਬਹੁਤ। ਬੜਾ ਤੇਜ਼ ਆ।